ਅੱਜ ਮੈਨੂੰ ਡਾਕਟਰ BR Ambedkar library ਪਿੰਡ ਢੱਡਾ ਵਿਖੇ ਆਉਣ ਦਾ ਮੌਕਾ ਮਿਲਿਆ। 23 ਤਰੀਕ ਨੂੰ ਬੁੱਧ ਜਯੰਤੀ ਆ ਅਤੇ ਇਸ ਟਾਈਮ ਇੰਡੀਆ ਦੇ ਵਿੱਚ ਵੋਟਾਂ ਵੀ ਚੱਲ ਰਹੀਆਂ, ਤਾਂ ਮੈਂ ਇਹਨਾਂ ਦੋਨਾਂ ਜੋ ਉਤਸਵ ਨੇ ਉਹਨਾਂ ਦੇ ਸੰਬੰਧ ਵਿੱਚ ਕੁਝ ਕਵਿਤਾ ਆਪਣੇ ਸਾਰੇ ਦੇਖਣ ਸੁਣਨ ਵਾਲਿਆਂ ਦੇ ਨਾਲ ਸਾਂਝੀ ਕਰ ਰਿਹਾ। ਤੋਂ ਪਹਿਲਾਂ ਬੁੱਧ ਜਯੰਤੀ ਤੇ। ਸਭ ਤੋਂ ਪਹਿਲਾ ਤੇ ਵੱਡਾ ਸਮਾਜ ਸੇਵੀ ਇਸ ਸਾਰੇ ਸੰਸਾਰ ਵਿੱਚ ਬੁੱਧ ਹੀ ਹੈ। ਰੱਬ ਰੂਹ ਦਾ ਚੱਕਰਾਂ ਦਾ ਮਨ ਤੋਂ ਲਾਹਿਆ ਜਿਨ੍ਹਾਂ ਨੇ ਭਾਰ, ਉਹ ਬੁੱਧ ਹੀ ਹੈ। ਸਭ ਤੋਂ ਪਹਿਲਾ ਤੇ ਵੱਡਾ ਸਮਾਜ ਸੇਵੀ ਇਸ ਸਾਰੇ ਸੰਸਾਰ ਵਿੱਚ ਬੁੱਧ ਹੀ ਹੈ। ਰੱਬ ਰੂਹ ਦੇ ਚੱਕਰਾਂ ਦਾ ਮਨ ਤੋਂ ਲਾਹਿਆ ਜਿਨ੍ਹਾਂ ਨੇ ਭਾਰ, ਉਹ ਬੁੱਧ ਹੀ ਹੈ। ਸੁੱਖ ਦੁੱਖ ਮਨੁੱਖ ਦੇ ਹੱਥ ਵਸ ਹੈ, ਜਿਨੀ ਦਿੱਤਾ ਵਿਚਾਰ, ਉਹ ਬੁੱਧ ਹੀ ਹੈ। ਭਾਰਤ ਦੇਸ਼ ਅੰਦਰ ਜਿਹੜਾ ਪੈਦਾ ਹੋਇਆ, ਗਿਆ ਹੱਦਾਂ ਤੋਂ ਪਾਰ, ਉਹ ਬੁੱਧ ਹੀ ਹੈ। ਊਚ ਨੀਚ ਅਗਿਆਨਤਾ ਝੂਠ ਵਾਲੀ ਜਿਨ੍ਹਾਂ ਤੋੜੀ ਦੀਵਾਰ, ਉਹ ਬੁੱਧ ਹੀ ਹੈ। ਸਭ ਲਈ ਕਰੁਣਾ ਮੈਤਰੀ ਭਾਈਚਾਰਾ, ਦਿੱਤਾ ਸੁੱਖ ਪਿਆਰ, ਉਹ ਬੁੱਧ ਹੀ ਹੈ। ਭਾਵ ਧੰਮ ਦਾ ਪਿਆਰ ਤੇ ਸਮਝਦਾਰੀ, ਧੰਮ ਖੋਜ ਅਨੁਭਵ ਪਰਮਾਣ ਦਾ ਨਾਂ। ਲਾਲਸਾਵਾਂ ਇੱਛਾਵਾਂ ਤੇ ਕਾਬੂ ਪਾਉਣਾ, ਇਹ ਹੈ ਮੁਕਤੀ ਅਤੇ ਨਿਰਵਾਣ ਦਾ ਨਾਂ। ਦੇਖੋ ਖੋਜੋ ਜਾਣੋ ਬਾਅਦ ਵਿੱਚ ਮੰਨੋ, ਦੁਨੀਆ ਕਹਿੰਦੀ ਹੈ ਧੰਮ ਵਿਗਿਆਨ ਦਾ ਨਾਂ। ਤਾਂ ਹੀ ਕਹਿੰਦੇ ਭਵਿੱਖ ਦਾ ਧੰਮ ਹੈ, ਸਹਿਜਲ ਧਰਮ ਹੈ ਅਸਲ ਇਨਸਾਨ ਦੇ ਨਾਂ। ਬੁੱਧ ਰਿਸ਼ੀ ਜਾਂ ਕੋਈ ਮਹਾਤਮਾ ਨਹੀਂ, ਦੁਨੀਆ ਭਰ ਵਿੱਚ ਜੈ ਜੈਕਾਰ ਬੁੱਧ ਦੀ। ਬੁੱਧ ਸਾਧੂ ਜਾਂ ਕੋਈ ਤਪਸਵੀ ਨਹੀਂ, ਫਿਰ ਵੀ ਮਹਿਮਾ ਹੈ ਅਪਰੰਪਾਰ ਬੁੱਧ ਦੀ। ਬੁੱਧ ਇੱਕ ਵਿਗਿਆਨੀ ਜਿਸ ਖੋਜ ਕੀਤੀ, ਤਾਂ ਹੀ ਕਰਦਾ ਸਿਫਤ ਸੰਸਾਰ ਬੁੱਧ ਦੀ। ਅਰਥ ਬੁੱਧ ਦਾ ਅਕਲ ਤੇ ਸਮਝਦਾਰੀ, ਖੂਬੀ ਇੱਕ ਨਹੀਂ ਖੂਬੀ ਹਜ਼ਾਰ ਬੁੱਧ ਦੀ।
ਦੁਨੀਆ ਵਿੱਚ ਹੈ ਦੁੱਖਾਂ ਦਾ ਬੋਲ ਬਾਲਾ, ਮਹਾਬੁੱਧ ਨੇ ਸੱਚ ਬਿਆਨ ਕੀਤਾ। ਹੁੰਦਾ ਦੁੱਖਾਂ ਦਾ ਕੋਈ ਨਾ ਕੋਈ ਕਾਰਨ, ਮਹਾਬੁੱਧ ਨੇ ਗੌਰ ਧਿਆਨ ਕੀਤਾ। ਦੁੱਖ ਘਟ ਸਕਦਾ, ਦੁੱਖ ਹਟ ਸਕਦਾ, ਦੁੱਖ ਘਟ ਸਕਦਾ, ਦੁੱਖ ਹਟ ਸਕਦਾ, ਜਿਨ੍ਹਾਂ ਦੁੱਖਾਂ ਨੇ ਜੱਗ ਪਰੇਸ਼ਾਨ ਕੀਤਾ। ਸਹਿਜਲ ਇਹੋ ਹੈ ਬੁੱਧ ਦੀ ਖੋਜ ਜਿਸ ਨੂੰ ਸਾਰੀ ਦੁਨੀਆ ਨੇ ਪ੍ਰਵਾਨ ਕੀਤਾ। ਚੱਕਰਵਰਤੀ ਸਮਰਾਟ ਅਸ਼ੋਕ ਵੇਲੇ, ਚੱਕਰਵਰਤੀ ਸਮਰਾਟ ਅਸ਼ੋਕ ਵੇਲੇ, ਸਾਡਾ ਦੇਸ਼ ਸੀ ਜਦੋਂ ਅਖੰਡ ਭਾਰਤ। ਉਦੋਂ ਏਸ਼ੀਆ ਦਾ ਚਾਨਣ ਬੁੱਧ ਹੀ ਸੀ, ਉਦੋਂ ਗਿਆਨ ਵਿੱਚ ਸੀ ਪ੍ਰਚੰਡ ਭਾਰਤ। ਲੋਕੀ ਦੇਸ਼ਾਂ ਵਿਦੇਸ਼ਾਂ ਤੋਂ ਪੜ੍ਹਨ ਆਉਂਦੇ, ਭਾਰਤ ਦਾ ਪ੍ਰਤੀਕ, ਭਾਰਤ ਦਾ ਪ੍ਰਾਚੀਨ ਧਰਮ ਹੈ। ਕੋਈ ਕਰਮਾਂ ਤੋਂ ਨਹੀਂ ਹੀ ਮਹਾਨ ਹੁੰਦਾ, ਇਸ ਮਿੱਟੀ ਜ਼ਮੀਨ ਦਾ ਧਰਮ ਹੈ। ਬੁੱਧ ਧੰਮ ਭਾਰਤ ਦੀ ਘਰ ਵਾਪਸੀ ਹੈ, ਬੁੱਧ ਧੰਮ ਭਾਰਤ ਦੀ ਘਰ ਵਾਪਸੀ ਹੈ, ਦੁਨੀਆ ਭਰ ਵਿੱਚ ਸਾਡੀ ਪਛਾਣ ਹੈ। ਪੀਐਮ ਕਹਿੰਦਾ ਮੈਂ ਬੁੱਧ ਦੇ ਦੇਸ਼ੋਂ ਆਇਆ, ਭਾਰਤ ਵਾਸੀਆਂ ਲਈ ਵੱਡਾ ਮਾਣ ਹੈ। ਬੁੱਧ ਧੰਮ ਭਾਰਤ ਦੀ ਘਰ ਵਾਪਸੀ ਹੈ, ਦੁਨੀਆ ਭਰ ਵਿੱਚ ਸਾਡੀ ਪਛਾਣ ਹੈ। ਪੀਐਮ ਕਹਿੰਦਾ ਮੈਂ ਬੁੱਧ ਦੇ ਦੇਸ਼ੋਂ ਆਇਆ, ਭਾਰਤ ਵਾਸੀਆਂ ਲਈ ਵੱਡਾ ਮਾਣ ਹੈ। ਬੋਧੀ ਸਤਵ ਬਾਬਾ ਸਾਹਿਬ ਨੂੰ ਕਿਹਾ ਜਾਂਦਾ, ਉਹਨੇ ਬੁੱਧ ਦਾ ਧੰਮ ਪਸੰਦ ਕੀਤਾ। ਭਾਰਤ ਦੇਸ਼ ਵਿੱਚ ਹੀ ਨਹੀਂ ਕੁੱਲ ਜੱਗ ਉੱਤੇ ਪੰਜ ਸ਼ੀਲ ਦਾ ਝੰਡਾ ਬੁਲੰਦ ਕੀਤਾ। ਸਾਨੂੰ ਕੱਢ ਕੇ ਗਲੀ ਮੁਹੱਲਿਆਂ ਚੋਂ ਵਿਸ਼ਵ ਧਰਮ ਦੇ ਨਾਲ ਸੰਬੰਧ ਕੀਤਾ। ਦਰ ਦਰ ਠੋਕਰਾਂ ਖਾਂਦਿਆਂ ਲਈ ਸਹਿਜਲ ਘਰ ਵਾਪਸੀ ਦਾ ਪ੍ਰਬੰਧ ਕੀਤਾ। ਬਾਬਾ ਸਾਹਿਬ ਭਵਿੱਖ ਦਾ ਬੁੱਧ ਬਣਿਆ, ਸਾਰੇ ਲੋਕਾਂ ਦਾ ਉਹਨੇ ਕਲਿਆਣ ਕੀਤਾ। ਸਾਨੂੰ ਦੱਸਿਆ ਸਾਡਾ ਅਮੀਰ ਵਿਰਸਾ, ਭਾਰਤ ਵਾਸੀਆਂ ਦਾ ਉੱਚਾ ਮਾਣ ਕੀਤਾ। ਬੁੱਧ ਧੰਮ ਜੇ ਭਲਾ ਆਪਣਾ ਅਤੇ ਤਰੱਕੀ ਚਾਹੁੰਦੇ, ਘਰ ਵਾਪਸੀ ਬਿਨਾ ਗੁਜ਼ਾਰਾ ਨਹੀਂ। ਜਾਤਾਂ ਪਾਤਾਂ ਵਾਲੇ ਧਰਮ ਵਿੱਚ ਰਹਿ ਕੇ ਹੋਣਾ ਕਦੇ ਵੀ ਪਾਰ ਉਤਾਰਾ ਨਹੀਂ। ਜੋ ਉੱਚੇ ਨੀਵੇਂ ਦਾ ਜਨਮ ਤੋਂ ਠੱਪਾ ਲਾਉਂਦਾ, ਉਹਦੇ ਵਿੱਚ ਹੁਣ ਜੀਣ ਹਮਾਰਾ ਨਹੀਂ। ਜੀਓ ਮਾਨ ਸਨਮਾਨ ਦੇ ਨਾਲ ਜੀਓ।